ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ, ਹਾਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ, ਓ ਨੀ ਮੈਂ ਕਮਲੀ ਕਮਲੀ, ਨੀ ਮੈਂ ਕਮਲੀ ਕਮਲੀ, ਨੀ ਮੈਂ ਕਮਲੀ ਕਮਲੀ, ਨੀ ਮੈਂ ਨੀ ਮੈਂ ਕਮਲੀ ਕਮਲੀ, ਨੀ ਮੈਂ ਕਮਲੀ ਕਮਲੀ, ਨੀ ਮੈਂ ਕਮਲੀ ਕਮਲੀ, ਨੀ ਮੈਂ ਕਮਲੀ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ, ਹਾਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ। ਬਾਬਾ ਇੱਧਰ ਰੱਖਿਓ, ਹੁਣ ਤੁਸੀਂ ਵੀ ਜਵਾਬ ਲੈ ਜਾਓ। ਕੱਲੇ ਕੱਲੇ ਦੀ ਹਿਸਟਰੀ ਹੈ ਮੇਰੇ ਕੋਲ। ਇਹ ਪਤਾ ਕੌਣ ਨੇ? ਹੁਣ ਇਹਨਾਂ ਦੀ ਗੱਲ ਸੁਣਿਓ। ਇੱਕ ਵਾਰ ਇੱਕ ਮਹੰਤ ਆਪਣੀ ਟੋਲੀ ਚੋਂ ਵਿਛੜ ਗਏ, ਇੱਕ ਦਰਬਾਰ ਵੱਲ ਤੁਰ ਪਿਆ। ਅੱਗੇ ਕੀ ਦੇਖਦਾ ਕਿ ਸੱਚ ਦਾ ਪੀਰਾਂ ਦਾ ਦਰਬਾਰ। ਦਰਬਾਰ ਤੇ ਜਾ ਕੇ ਮਹੰਤ ਨੇ ਸਲਾਮ ਕੀਤਾ। ਬਾਬਾ ਕਹਿਣ ਲੱਗੇ, ਕੀ ਚਾਹੀਦਾ ਹੈ? ਕਹਿੰਦੇ, ਹਜ਼ੂਰ ਮੈਂ ਕੁਝ ਸੇਵਾ ਕਰਨੀ ਆ। ਪੀਰ ਕਹਿਣ ਲੱਗਾ, ਜਾ ਕਰ ਲਾ। ਉਹਨੇ ਬਾਰਾਂ ਸਾਲ ਦਰ ਤੇ ਝਾੜੂ ਲਾਇਆ, ਝਾੜੂ ਵਾਲੀ ਦੀ ਸੇਵਾ ਕੀਤੀ, ਪੋਚਿਆਂ ਦੀ ਸੇਵਾ ਕੀਤੀ। ਬਾਰਾਂ ਸਾਲ ਬਾਅਦ ਫਕੀਰ ਕਹਿਣ ਲੱਗਾ, ਓਏ ਭਾਈ ਤੈਨੂੰ ਬਾਰਾਂ ਸਾਲ ਹੋ ਗਿਆ, ਹੁਣ ਤਾਂ ਕੁਝ ਮੰਗ ਲੈ। ਕਹਿਣ ਲੱਗਾ, ਜਨਾਬ ਮੰਗ ਲਵਾਂ? ਮੰਗ, ਮੈਂ ਕੁਝ ਹੋਰ ਸੇਵਾ ਕਰਨੀ ਆ। ਜਾ ਕਰ ਲਾ। ਬਾਰਾਂ ਸਾਲ ਫਿਰ ਸੇਵਾ ਕੀਤੀ। ਚੌਵੀ ਸਾਲ ਬਾਅਦ ਫਕੀਰ ਕਹਿਣ ਲੱਗਾ ਮੰਜੇ ਤੇ ਬੈਠਾ, ਓਏ ਭਲਿਆ ਮਾਨਸਾ, ਚੌਵੀ ਸਾਲ ਹੋ ਗਏ, ਹੁਣ ਤਾਂ ਕੁਝ ਮੰਗ ਲੈ। ਕਹਿੰਦੇ ਮੰਗ ਲਈਏ? ਕਹਿੰਦੇ ਮੰਗ ਲੈ। ਕਹਿੰਦੇ ਹਜ਼ੂਰ ਜੇ ਮਿਹਰਬਾਨ ਹੋਏ ਹੋ ਤੇ ਮੈਨੂੰ ਇੱਕ ਲੜਕਾ ਪੈਦਾ ਹੋਵੇ, ਮੈਨੂੰ ਇੱਕ ਲੜਕਾ ਪੈਦਾ ਹੋਵੇ। ਸਰਕਾਰ ਨੀਵੀਂ ਪਾ ਕੇ ਸੋਚ ਰਹੇ ਆ, ਨਾ ਔਰਤ ਹੈ ਨਾ ਮਰਦ ਹੈ, ਇਹਨੇ ਮੰਗ ਲਿਆ ਕਿ ਮੈਨੂੰ ਲੜਕਾ ਪੈਦਾ ਹੋਵੇ। ਇੰਨੀ ਗੱਲ ਸੋਚੀ, ਉੱਪਰੋਂ ਇੱਕ ਹਾਸੇ ਦੀ ਆਵਾਜ਼ ਆਈ। ਹੱਸਿਆ ਕੌਣ? ਮੀਆਂ ਸ਼ਾਹ ਮਦਾਰ। ਸਰਕਾਰ ਤਾਂ ਨੂੰ ਵੇਖ ਕੇ ਕਹਿੰਦੇ, ਉਹ ਤੁਸੀਂ ਕਿਉਂ ਹੱਸੇ? ਕਹਿੰਦੇ ਹਜ਼ੂਰ ਇਹਨਾਂ ਕੋਲੋਂ ਚੌਵੀ ਸਾਲ ਦਰ ਤੇ ਝਾੜੂ ਲਵਾ ਕੇ ਜੇ ਖਾਲੀ ਮੋੜ ਦਿੱਤਾ, ਇਹ ਪੀਰਾਂ ਦੇ ਦਰਬਾਰ ਨਿੰਦੇ ਜਾਣੇ ਆ, ਪੀਰਾਂ ਤੇ ਯਕੀਨ ਨਹੀਂ ਕਰਨਾ ਕਿਸੇ ਨੇ। ਹਜ਼ੂਰ ਨੇ ਕਹਿੰਦੇ ਇਹ ਗੱਲ ਹਾਂ, ਮਾਰਿਆ ਨਾਰਾ। ਕਹਿੰਦੇ ਜਾ ਤੇਰੇ ਘਰ ਵੀ ਪੁੱਤਰ ਪੈਦਾ ਹੋਊ। ਹਰ ਪੀਰਾਂ ਫਕੀਰਾਂ ਨੇ, ਦੇਵੀ ਦੇਵਤਿਆਂ ਨੇ ਮਾਵਾਂ ਨੂੰ ਔਲਾਦ ਬਖਸ਼ੀ ਹੈ। ਮੇਰੇ ਹਜ਼ੂਰ ਨੇ ਇਹਨਾਂ ਮਹੰਤਾਂ ਨੂੰ ਵੀ ਸੰਤਾਨ ਬਖਸ਼ ਦਿੱਤੀ। ਇਹ ਉਹ ਹੋਇਆ। ਮੈਂ ਫਿਰ ਕਹਿਣਾ, ਇਹਨਾਂ ਦੇ ਦਰਾਂ ਤੋਂ ਖਾਲੀ ਨਹੀਂ ਮੁੜਦਾ।
ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ, ਹੋ ਜੇ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ, ਹੋ ਮੱਥਾ ਟੇਕਣਾ ਨਾ ਆਵੇ, ਮੱਥਾ ਟੇਕਣਾ ਨਾ ਆਵੇ ਤੇ ਉਹ ਪੀਰ ਕੀ ਕਰੇ। ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ, ਹੋ ਮੰਗਣਾ ਨਾ ਆਵੇ ਪੀਰ ਕੀ ਕਰੇ, ਹੋ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ। ਆ ਜਾ ਬਾਬਾ, ਆ ਜਾ ਬਾਬਾ।